ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਕਰੀਨ ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ ਮੰਗਲਵਾਰ ਨੂੰ ਤੇ ਸ਼ਨੀਚਰਵਾਰ ਨੂੰ ਸ਼ਾਮ ਦੇ ਸੱਤ ਵਜੇ। ਆਪ ਜੀ ਨੂੰ ਹਮੇਸ਼ਾ ਦੀ ਤਰ੍ਹਾਂ ਬੇਨਤੀ ਕੀਤੀ ਜਾਂਦੀ ਹੈ ਕਿ ਰਿਸ਼ਤੇ ਦੀ ਗੱਲ ਅੱਗੇ ਤੋਰਨ ਤੋਂ ਪਹਿਲਾਂ ਰਿਸ਼ਤਿਆਂ ਦੇ ਵੇਰਵੇ, ਜਿਵੇਂ ਕਿ ਉਮਰ, ਕਾਸਟ, ਪ੍ਰਾਪਰਟੀ ਵਗੈਰਾ, ਤੁਸੀਂ ਸਾਰਿਆਂ ਆਪਣੀ ਤੁਹਾਡੀ ਨਿੱਜੀ ਜ਼ਿੰਮੇਵਾਰੀ ਪਤਾ ਕਰਨਾ। ਅਸੀਂ ਤਾਂ ਸਿਰਫ ਜੋ ਪਰਿਵਾਰ ਸਾਡੇ ਕੋਲ ਭੇਜਦਾ, ਅਸੀਂ ਤੁਹਾਡੇ ਸਾਹਮਣੇ ਰੱਖ ਦਿੰਦੇ ਹਾਂ ਜੀ। ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਪਹਿਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਅੰਮ੍ਰਿਤਧਾਰੀ, ਮੋਗਾ ਏਰੀਆ, ਦੋ ਹਜ਼ਾਰ ਪੰਜ ਡੇਟ ਆਫ ਬਰਥ, ਦਸ ਪਲੱਸ ਟੂ ਕੁਆਲੀਫਿਕੇਸ਼ਨ, ਚਾਰ ਕਿੱਲੇ ਇਹਨਾਂ ਕੋਲੇ ਵਾਹੀਯੋਗ ਜ਼ਮੀਨ ਆ, ਪ੍ਰਾਪਰਟੀ ਆ ਜੀ। ਇਹ ਕਹਿੰਦੇ ਆ ਵੀ ਲੜਕੀ ਕੈਨੇਡਾ ਤੋਂ ਹੋਵੇ ਜਾਂ ਫਿਰ ਬੈਂਡ ਵਾਲੀ ਹੋਵੇ, ਵਧੀਆ ਬੈਂਡ ਆਏ ਹੋਣ ਲੜਕੀ ਦੇ। ਸਕਰੀਨ ਤੇ ਪਰਿਵਾਰ ਦਾ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਸੰਗਰੂਰ ਏਰੀਆ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ ਆ ਬੇਟੀ ਦਾ, ਡਬਲ ਐਮ ਏ ਕੀਤੀ ਹੋਈ ਇਹਨਾਂ ਦੀ ਜੀ ਹਿੰਦੀ ਅਤੇ ਹਿਸਟਰੀ ਦੇ ਵਿੱਚ। ਇਹ ਕਹਿੰਦੇ ਆ ਵੀ ਜੱਟ ਸਿੱਖ ਲੜਕਾ ਜਿਸ ਨੂੰ ਵੀਹ ਤੋਂ ਤੀਹ ਕਿਲ ਏਕੜ ਜ਼ਮੀਨ ਆਉਂਦੀ ਹੋਵੇ, ਸੰਗਰੂਰ, ਪਟਿਆਲਾ ਤੇ ਮਲੇਰਕੋਟਲਾ ਨੂੰ ਪਹਿਲ ਦਿੱਤੀ ਜਾਵੇਗੀ। ਮੈਰਿਜ ਬਿਊਰੋ ਅਤੇ ਵਿਚੋਲੇ ਸੰਪਰਕ ਨਾ ਕਰਨ, ਸਿਰਫ ਤੇ ਸਿਰਫ ਲੜਕੇ ਦੇ ਮਾਤਾ ਪਿਤਾ ਜਾਂ ਪਰਿਵਾਰ ਮੈਂਬਰ ਪਰਿਵਾਰਕ ਮੈਂਬਰ ਹੀ ਸੰਪਰਕ ਕਰਨ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲੇ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਪਾਸੀ ਲੜਕੀ, ਮੰਗਲੀਕ, ਲੁਧਿਆਣੇ ਤੋਂ, ਚੌਵੀ ਨੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ ਆ ਬੇਟੀ ਦਾ, ਗ੍ਰੈਜੂਏਸ਼ਨ ਕੀਤੀ ਹੋਈ ਆ, P G D C A diploma ਕੀਤਾ ਹੋਇਆ। Need boy in Ludhiana, good job, own business. ਇਹ ਕਹਿੰਦੇ ਵੀ ਲੜਕਾ ਲੁਧਿਆਣਾ ਤੋਂ ਹੋਵੇ, ਭਾਵੇਂ ਦੀ ਵਧੀਆ ਕੋਈ ਪ੍ਰਾਈਵੇਟ ਜੋਬ ਕਰਦਾ ਹੋਵੇ, ਸਰਕਾਰੀ ਕਰਦਾ ਹੋਵੇ ਜਾਂ ਫਿਰ ਉਹਨਾਂ ਦਾ ਆਪਣਾ ਬਿਜ਼ਨਸ ਹੋਵੇ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਛੀਂਬਾ ਸਿੱਖ ਲੜਕਾ, ਲੁਧਿਆਣੇ ਤੋਂ, ਅਠਾਈ ਐਸ ਅੱਠ ਅੱਸੀ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ, ਲੇਡੀ ਟੇਲਰ ਸ਼ਾਪ ਆ ਜੀ ਇਹਨਾਂ ਦੀ। ਪਿਤਾ ਜੀ ਸੁਰਗਵਾਸ ਹੋ ਗਏ।
ਇੱਕ ਭਰਾ ਉਹ ਵਿਆਹਿਆ ਹੋਇਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰੋ। ਅਗਲਾ ਰਿਸ਼ਤਾ ਕੈਨੇਡਾ ਤੋਂ ਜੀ। ਜੱਟ ਸਿੱਖ ਲੜਕੀ, ਬਰਾੜ ਗੋਤ, Moga area, date of birth ਦੋ ਅੱਠ ਛਿਆਨਵੇਂ, ਪੰਜ ਫੁੱਟ ਦੋ ਇੰਚ ਕੱਦ ਆ ਬੇਟੀ ਦਾ, ਬੀਏ ਕੀਤੀ ਹੋਈ ਆ, ਵਰਕ ਪਰਮਿਟ ਤੇ ਕੈਨੇਡਾ ਨੇ ਇਹ। ਇਹ ਆਪਣੇ ਮਾਤਾ ਪਿਤਾ ਦੇ ਤਿੰਨ ਬੇਟੀਆਂ ਨੇ, ਦੋ ਕੈਨੇਡਾ ਨੇ, ਇੱਕ ਇੱਧਰ ਇੰਡੀਆ ਦੇ ਵਿੱਚ ਆ। ਲੜਕਾ ਪੀਆਰ ਜਾਂ ਵਰਕ ਪਰਮਿਟ ਕੈਨੇਡਾ ਤੋਂ ਹੋਵੇ, ਪ੍ਰਾਪਰਟੀ ਪੰਜਾਬ ਦੇ ਵਿੱਚ ਅੱਠ ਦਸ ਏਕੜ ਉਹਦੇ ਕੋਲ ਹੋਵੇ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਢਿੱਲੋਂ ਗੋਤ, ਫਿਰੋਜ਼ਪੁਰ ਏਰੀਆ, ਉੱਨੀ ਸੌ ਛਿਆਸੀ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਅੱਠਵੀਂ ਪਾਸ ਆ, ਵਿਜ਼ਟਰ ਵੀਜ਼ੇ ਤੇ ਕੈਨੇਡਾ ਗਿਆ ਹੋਇਆ, ਡੇਢ ਕਿੱਲਾ ਪ੍ਰਾਪਰਟੀ ਆ, ਖੇਤੀਬਾੜੀ ਨਾਲ ਗੱਡੀ ਚਲਾਉਂਦੇ ਹਨ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੁਆਰੀ ਜਾਂ ਤਲਾਕਸ਼ੁਦਾ ਹੋਵੇ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਤੂਰ ਗੋਤ, ਪਟਿਆਲਾ ਏਰੀਆ, ਪੱਚੀ ਸਾਲ ਉਮਰ, ਪੰਜ ਫੁੱਟ ਨੌਂ ਇੰਚ ਕੱਦ। ਕੁਆਲੀਫਿਕੇਸ਼ਨਾਂ ਦੀ advance diploma in business from Code Core College, Vancouver, currently study politics with international relation from London South Bank University। ਇੱਕ ਇਹਨਾਂ ਦਾ ਡਿਪਲੋਮਾ ਕੀਤਾ ਹੈ ਜੀ, ਅੱਜ ਕੱਲ੍ਹ ਯੂਕੇ ਦੇ ਵਿੱਚ ਸਟੱਡੀ ਕਰ ਰਹੇ ਨੇ। Job ward host at Chase Farm Hospital, Enfield, London, tutor of P T E India। Property ਸੱਤ ਕਿੱਲੇ, ਮੁੱਦਕੀ ਫਿਰੋਜ਼ਪੁਰ ਵਿਖੇ ਇਹਨਾਂ ਦੀ ਪ੍ਰਾਪਰਟੀ ਆ। ਵੈਸੇ ਪਟਿਆਲੇ ਦੇ ਨੇੜੇ ਰਹਿ ਰਹੇ ਨੇ। Need educated and beautiful girl ਇਹਨਾਂ ਦੀ ਇੱਛਾ। ਅਗਲਾ ਰਿਸ਼ਤਾ ਨੋਟ ਕਰੋ ਜੀ ਪੁਰਤਗਾਲ ਤੋਂ। ਜੱਟ ਸਿੱਖ ਲੜਕਾ, ਕਪੂਰਥਲਾ ਏਰੀਆ, ਚੌਦਾਂ ਬਾਰਾਂ ਛਿਆਨਵੇਂ date of birth, I T I diesel mechanic। ਇਹ ਪੁਰਤਗਾਲ ਵਿੱਚ ਕੰਮ ਕਰਦੇ ਨੇ, ਸੱਤ ਸਾਲ ਹੋ ਗਏ ਕੰਮ ਕਰਦਿਆਂ ਨੂੰ ਇਹਨਾਂ ਨੂੰ ਜੀ। ਜੱਟ ਸਿੱਖ ਪਰਿਵਾਰ ਦੀ ਲੜਕੀ ਘਰੇ ਘਰੇਲੂ ਕੰਮ ਕਰਨ ਵਾਲੀ ਹੋਵੇ, ਇਹਨਾਂ ਦੀ ਇੱਛਾ। ਲੁਧਿਆਣਾ, ਜਲੰਧਰ, ਫਗਵਾੜਾ, ਕਪੂਰਥਲਾ, ਅੰਮ੍ਰਿਤਸਰ ਸਾਹਿਬ ਵਗੈਰਾ ਤੋਂ ਸਿਰਫ ਕਪੂਰਥਲਾ ਦੇ ਸੌ ਕਿਲੋਮੀਟਰ ਦੇ ਘੇਰੇ ਵਾਲੇ ਹੀ ਸੰਪਰਕ ਕਰਨ, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਇਹ ਹੈਗਾ ਯੂ ਐਸ ਏ ਤੋਂ। ਜੱਟ ਸਿੱਖ ਲੜਕਾ, ਬਾਰਾਂ ਇੱਕੀ ਅਠਾਸੀ date of birth, bachelor degree in economics from San Diego State, currently working as financial analyst at a large public publicly traded medical device company, live in San Diego. San Diego ਵਿੱਚ ਰਹਿੰਦੇ ਆ ਜੀ ਤੇ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਦੇ ਨੇ, ਵਧੀਆ ਜੌਬ ਆ ਕਹਿੰਦੇ। Prefer a match in Southern California, Fresno and Bay Area are okay. U S ਦੇ ਵਿੱਚ ਦੱਖਣੀ ਕੈਲੀਫੋਰਨੀਆ ਜਾਂ ਫਰੈਸ਼ਨੋ ਵਗੈਰਾ ਜਾਂ ਬੇ ਏਰੀਆ ਇਹਨਾਂ ਦੇ ਵਿੱਚ, ਉੱਥੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਇਹਨਾਂ ਇਸ ਏਰੀਏ ਦੇ ਰਹਿਣ ਵਾਲੇ। ਇਹ ਲੜਕਾ ਸਪੋਰਟਸ ਵਗੈਰਾ ਨੂੰ ਪ੍ਰੇਮ ਕਰਦਾ, ਫਿਟਨੈਸ ਰੱਖਦਾ ਸਰੀਰ ਦੀ, ਮਿਊਜ਼ਿਕ ਸੁਣਦੇ ਨੇ, festival and snow boarding and travel, ਇਹਨਾਂ ਚੀਜ਼ਾਂ ਦਾ ਸ਼ੌਕ ਰੱਖਦਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਜੱਟ ਸਿੱਖ ਲੜਕੀ, ਕੈਨੇਡਾ ਸਿਟੀਜ਼ਨ, ਮਾਨ ਗੋਤ, ਬਠਿੰਡਾ ਏਰੀਆ, ਐਬਟਸਫੋਰਡ, ਕੈਨੇਡਾ। ਤੀਹ ਪੰਜ ਉਨਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ ਆ ਬੇਟੀ ਦਾ। ਇਹ ਤਲਾਕਸ਼ੁਦਾ ਲੜਕੀ ਹੈ ਜੀ, ਬੱਚਾ ਕੋਈ ਨਹੀਂ। ਐਮ ਸੀ ਇਹਨਾਂ ਨੇ ਕੀਤੀ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। Master in administration science, Fairleigh Dickinson University, Vancouver. ਇੱਕ ਭਰਾ, ਉਹ ਮੈਰਿਡ ਆ, ਜੌਬ ਕਰਦੇ ਨੇ ਇਹ ਫੈਡਰਲ ਸਰਵਿਸ ਟੈਕਸ ਡਿਪਾਰਟਮੈਂਟ ਦੇ ਵਿੱਚ ਸਰਵਿਸ ਕਰਦੇ ਨੇ ਕੈਨੇਡਾ ਵਿਖੇ। ਨੀਡ, ਇੱਛਾ ਕੀ ਹੈ ਇਹਨਾਂ ਦੀ? ਲੜਕਾ ਪੜ੍ਹਿਆ ਲਿਖਿਆ, ਤਲਾਕਸ਼ੁਦਾ ਹੋਵੇ, ਖਾਨਦਾਨੀ ਪਰਿਵਾਰ ਹੋਵੇ, ਪੰਜਾਬ ਵਿੱਚ ਪ੍ਰਾਪਰਟੀ ਹੋਵੇ, ਕੈਨੇਡਾ ਪੀਆਰ ਹੋਵੇ, ਬਠਿੰਡੇ ਜ਼ਿਲ੍ਹੇ ਦੇ ਨੇੜੇ ਤੇੜੇ ਵਾਲਾ ਹੋਵੇ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਧਨੋਆ ਗੋਤ, ਸਿਟੀਜ਼ਨ ਕੈਨੇਡਾ, ਜਗਰਾਉਂ, ਲੁਧਿਆਣਾ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਛੇ ਫੁੱਟ ਇੱਕ ਇੰਚ ਕੱਦ, ਬੀਕਾਮ ਇੰਡੀਆ ਤੋਂ ਕੀਤੀ ਆ, business management diploma from Toronto, Canada ਤੋਂ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਕੀਤਾ ਜੀ। ਕੰਮ ਕੀ ਕਰਦੇ ਨੇ? Sale manager, auto sale, Brampton, Canada.
Mother and father retired from government job as teacher from education department. Brother settled in New Zealand, married. ਗਿਆਰਾਂ ਏਕੜ ਇਹਨਾਂ ਕੋਲ ਪ੍ਰਾਪਰਟੀ ਹੈ, ਦੋ ਭਰਾ ਨੇ, ਦੋ ਕੋਠੀਆਂ ਨੇ ਜਗਰਾਉਂ ਦੇ ਵਿੱਚ। Need girl P R, work permit, citizen, prefer to Canada, but well qualified girl also be acceptable from India. P R, work permit ਦਾ ਸਿਟੀਜ਼ਨ ਲੜਕੀ ਕੈਨੇਡਾ ਤੋਂ ਹੋਵੇ, ਉਹਨੂੰ ਪਹਿਲ ਦਿੱਤੀ ਜਾਵੇਗੀ, ਪਰੰਤੂ ਵਧੀਆ ਪੜ੍ਹੀ ਲਿਖੀ ਲੜਕੀ ਪੰਜਾਬ ਇੰਡੀਆ ਤੋਂ ਹੋਵੇ, ਉਹ ਵੀ ਰਿਸ਼ਤਾ ਵਿਚਾਰਨਯੋਗ ਹੋਵੇਗਾ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜੀਆ ਸਿੱਖ ਲੜਕਾ, ਪਨੇਸਰ ਗੋਤ, ਅਮਰਗੜ੍ਹ, ਮਲੇਰਕੋਟਲਾ, ਚੌਦਾਂ ਗਿਆਰਾਂ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ, ਦਸ ਪਲੱਸ ਟੂ ਇਹਨਾਂ ਦੀ ਕੁਆਲੀਫਿਕੇਸ਼ਨ ਆ, ਕਾਰ ਮਕੈਨਿਕ ਨੇ ਇਹ, ਤਿੰਨ ਵਿੱਘੇ ਇਹਨਾਂ ਕੋਲ ਪ੍ਰਾਪਰਟੀ ਆ। ਰਾਮਗੜੀਆ ਪਰਿਵਾਰ ਦੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਯੂਕੇ ਤੋਂ ਆ ਜੀ। ਕਾਸ਼ਪ ਰਾਜਪੂਤ ਮਹਿਰਾ ਲੜਕਾ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਦਸ ਇੰਚ ਕੱਦ ਆ, B S c in complete, B S c in computer science with business, good job, monthly income four lakhs Indian currency. One sister, L L B degree holder, twenty-two years old, unmarried. Mom, dad P R U K. Good house, good family background. Need good educated girl only from U K, P R ਜਾਂ ਵਰਕ ਪਰਮਿਟ। ਮਾਤਾ ਪਿਤਾ ਯੂਕੇ ਦੇ ਵਿੱਚ ਪੀਆਰ ਨੇ ਜੀ। ਲੜਕਾ ਵਧੀਆ ਜੌਬ ਕਰਦਾ, ਚਾਰ ਲੱਖ ਰੁਪਈਆ ਇਹ ਇੰਡੀਅਨ ਕਰੰਸੀ ਮੁਤਾਬਕ ਉਹਨਾਂ ਦੀ ਪੇ ਆ। ਇਹਨਾਂ ਦੀ ਇੱਛਾ ਕੀ ਵੀ ਲੜਕੀ ਪੜ੍ਹੀ ਲਿਖੀ ਹੋਵੇ ਤੇ ਯੂਕੇ ਤੋਂ ਹੋਵੇ, ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਕਾਸ਼ਪ ਰਾਜਪੂਤ ਮਹਿਰਾ ਇਹਨਾਂ ਦੀ ਕਾਸਟ ਆ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਜੱਟ ਸਿੱਖ ਲੜਕੀ, ਗਿੱਲ ਗੋਤ, ਸਿਰਸਾ, ਹਰਿਆਣਾ, ਕੈਨੇਡਾ ਪੀਆਰ, ਅੱਠ ਬਾਰਾਂ ਤਿਰਾਨਵੇਂ ਡੇਟ ਆਫ ਬਰਥ ਆ ਜੀ, ਪੰਜ ਫੁੱਟ ਤਿੰਨ ਇੰਚ ਕੱਦ ਆ, BTech in electronics and communication India ਤੋਂ, diploma in programming from Canada. Need educated and beautiful boy, citizen, P R, Canada preferred and Has fifteen acre property in India. If well qualified, well settled boy from India also be acceptable. ਲੜਕਾ ਕੈਨੇਡਾ ਤੋਂ ਸਿਟੀਜ਼ਨ ਹੋਵੇ, ਪੀਆਰ ਹੋਵੇ, ਉਹਨੂੰ ਪਹਿਲ ਦਿੱਤੀ ਜਾਵੇਗੀ ਔਰ ਪੰਦਰਾਂ ਏਕੜ ਉਹਦੇ ਕੋਲੇ ਪ੍ਰਾਪਰਟੀ ਹੋਵੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਹਰਿਆਣੇ 'ਚ ਵੀ ਹੋ ਸਕਦੀ ਹੈ, ਪੰਜਾਬ 'ਚ ਵੀ ਹੋ ਸਕਦੀ ਆ, ਜਾਂ ਫਿਰ ਵਧੀਆ ਪੜ੍ਹਿਆ ਲਿਖਿਆ ਲੜਕਾ ਹੋਵੇ ਅਤੇ ਵੈਲ ਸੈਟਲਡ, ਵੈਲ ਕੁਆਲੀਫਾਈਡ ਹੋਵੇ ਇੰਡੀਆ ਤੋਂ ਵੀ, ਉਹ ਰਿਸ਼ਤਾ ਵੀ ਵਿਚਾਰਨਯੋਗ ਹੋਵੇਗਾ। ਇਹਨਾਂ ਦਾ ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਪਹਿਲੀ ਪਹਿਲ ਇਹਨਾਂ ਦੀ ਹੈਗੀ ਕੈਨੇਡਾ ਨੂੰ ਪੀਆਰ ਜਾਂ ਸਿਟੀਜ਼ਨ ਲੜਕੇ ਦੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਜੱਟ ਸਿੱਖ ਲੜਕਾ, ਟਿਵਾਣਾ ਗੋਤ, ਫਤਿਹਗੜ੍ਹ ਸਾਹਿਬ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ ਹੈ ਜੀ। ਬੀ ਬੀ ਏ ਐਂਡ ਡਿਪਲੋਮਾ ਇਹਨਾਂ ਦੀ ਕੁਆਲੀਫਿਕੇਸ਼ਨ ਆ ਇੰਡੀਆ ਤੋਂ। ਸੈਲਫ ਇੰਪਲੋਇਡ ਕੰਮ ਕਰਦੇ ਨੇ ਇਹ, ਇਨਸੂਲੇਸ਼ਨ ਇਨ ਕਮਰਸ਼ੀਅਲ ਬਿਲਡਿੰਗ ਇਹ ਕੰਮ, ਸੈਲਫ ਇੰਪਲੋਇਡ ਨੇ, ਆਪਣਾ ਕੰਮ ਹੈ ਨਾ ਜੀ, ਇਨਸੂਲੇਸ਼ਨ ਇਨ ਕਮਰਸ਼ੀਅਲ ਬਿਲਡਿੰਗ ਦੇ ਤੌਰ 'ਤੇ ਕੰਮ ਕਰਦੇ ਨੇ। ਇੱਕ ਭੈਣ ਆ, ਸਾਢੇ ਪੰਜ ਏਕੜ ਕੋਲ ਪ੍ਰਾਪਰਟੀ ਹੈ ਫਤਿਹਗੜ੍ਹ ਸਾਹਿਬ ਏਰੀਏ 'ਚ। Residing in Brampton with mother and younger sister. ਆਪਣੀ ਛੋਟੀ ਭੈਣ ਤੇ ਮਾਂ ਦੇ ਨਾਲ ਇਹ ਬਰੈਂਪਟਨ ਵਿਖੇ ਰਹਿ ਰਹੇ ਨੇ। Need girl P R from Canada, Australia, New Zealand. ਲੜਕੀ ਪੀਆਰ ਹੋਵੇ ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਤੋਂ, ਜਾਂ ਫਿਰ ਲੜਕੀ ਦੀ ਬੀਐਸਸੀ ਨਰਸਿੰਗ ਕੀਤੀ ਹੋਵੇ ਅਤੇ ਆਸਟ੍ਰੇਲੀਆ ਜਾਣਾ ਚਾਹੁੰਦੀ ਹੋਵੇ, ਇਹ ਕਹਿੰਦੇ ਵੀ ਅਸੀਂ ਅੱਧਾ ਖਰਚਾ ਕਰਨ ਲਈ ਵੀ ਤਿਆਰ ਆ ਉਹਨਾਂ ਦਾ। ਇਹ ਇਹਨਾਂ ਦੀ ਦੋ ਇੱਛਾਵਾਂ ਨੇ ਜੀ, ਜਾਂ ਤਾਂ ਲੜਕੀ ਪੀਆਰ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਹੋਵੇ, ਜਾਂ ਫਿਰ ਇੰਡੀਆ ਤੋਂ ਵੀ ਬੀਐਸਸੀ ਨਰਸਿੰਗ ਵਗੈਰਾ ਉਹਦੀ ਕੁਆਲੀਫਿਕੇਸ਼ਨ ਹੋਵੇ ਔਰ ਆਸਟ੍ਰੇਲੀਆ ਉਹ ਜਾਣੀ ਚਾਹੁੰਦੀ ਹੋਵੇ, ਕੋਈ ਲੜਕਾ ਵੀ ਆਸਟ੍ਰੇਲੀਆ ਸ਼ਿਫਟ ਹੋ ਜਾਏਗਾ ਅਤੇ ਅੱਧਾ ਖਰਚਾ ਉਹਦਾ ਜਾਣ ਵਾਸਤੇ ਜੋ ਹੋਊਗਾ ਇਹ ਕਰਨ ਨੂੰ ਤਿਆਰ ਨੇ। ਇਹਨਾਂ ਦਾ ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਹਿਰਾ ਸਿੱਖ ਲੜਕਾ, ਨਵਾਂ ਸ਼ਹਿਰ, ਇਕੱਤੀ ਸੱਤ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਇਹ ਮਕੈਨਿਕ ਨੇ, ਮੈਟ੍ਰਿਕ ਨੇ। ਮਹਿਰਾ ਕਾਸਟ ਦੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ 'ਤੇ ਨੰਬਰ ਚੱਲਦਾ, ਇਹਨਾਂ ਸੰਪਰਕ ਕਰ ਸਕਦੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਫਤਿਹਗੜ੍ਹ ਸਾਹਿਬ, ਪੰਜ ਚਾਰ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਗ੍ਰੈਜੂਏਸ਼ਨ ਕੀਤੀ ਹੋਈ ਆ, ਹੋਟਲ ਵਿੱਚ ਮੈਨੇਜਰ ਦੀ ਨੌਕਰੀ ਕਰਦੇ ਨੇ। ਭੈਣ ਪੀਆਰ ਕੈਨੇਡਾ, ਤਿੰਨ ਏਕੜ ਪ੍ਰਾਪਰਟੀ ਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਯੂਕੇ ਤੋਂ।
ਜੱਟ ਸਿੱਖ ਲੜਕਾ, ਸੰਧੂ ਗੋਤ, ਫੈਮਿਲੀ ਯੂਕੇ ਸੈਟਲਡ, ਆਪਣਾ ਘਰ ਆ ਯੂਕੇ ਦੇ ਵਿੱਚ ਇਹਨਾਂ ਦਾ। ਪ੍ਰਾਪਰਟੀ ਚਾਰ ਕਿੱਲੇ ਆ, ਪੰਜ ਫੁੱਟ ਪੰਜ ਇੰਚ ਕੱਦ ਆ। ਕੁਆਲੀਫਿਕੇਸ਼ਨਾਂ ਦੀ ਹੈਗੀ ਆ vehicle maintenance diploma, self employed ਨੇ। ਇਹਨਾਂ ਦੀ ਇੱਛਾ ਕੀ ਆ? ਲੜਕੀ ਯੂਕੇ ਤੋਂ ਹੋਵੇ, ਮੰਗਲੀਕ ਹੋਵੇ। ਜੇ ਇੰਡੀਆ ਤੋਂ ਹੋਵੇ ਤਾਂ ਵੈਲ ਕੁਆਲੀਫਾਈਡ ਹੋਵੇ, ਸੋਹਣੀ ਸੁਨੱਖੀ ਹੋਵੇ। ਇਹ ਇਹਨਾਂ ਦੀ ਇੱਛਾ ਜੀ। ਸਕਰੀਨ 'ਤੇ ਨੰਬਰ ਚੱਲਦਾ। ਇਹ ਕਹਿੰਦੇ ਵੀ ਜੇ ਤਾਂ ਤੁਸੀਂ ਹਫ਼ਤੇ ਦੇ ਵਿੱਚ ਕਿਤੇ ਗੱਲ ਕਰਨੀ ਆ ਤਾਂ ਸਵੇਰੇ ਸੱਤ ਵੱਜ ਕੇ ਦਸ ਮਿੰਟ ਤੋਂ ਪਹਿਲਾਂ ਪਹਿਲਾਂ ਕਰ ਲਓ। ਜੇ ਵੀਕਐਂਡ 'ਤੇ ਕਰਨੀ ਆ ਤਾਂ ਤੁਸੀਂ ਕਿਸੇ ਵੀ ਟਾਈਮ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਵੀਰ ਸ਼ਰਮਾ, ਪਟਿਆਲਾ ਏਰੀਆ, ਸੱਤ ਪੰਜ ਨੜਿਨਵੇਂ, ਚਾਰ ਵੱਜ ਕੇ ਪਚਵੰਜਾ ਮਿੰਟ ਸ਼ਾਮ ਨੂੰ ਬਰਥ ਆ, ਪੰਜ ਫੁੱਟ ਦਸ ਇੰਚ ਕੱਦ ਆ। ਬੀਟੈਕ ਇਲੈਕਟ੍ਰੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਜੋਬ ਕਰਦੇ ਨੇ ਇਹ ਜੀ, working as a business analyst, I T company, U S based. Seven lakhs per annum ਇਹਨਾਂ ਦੀ ਪੈਕੇਜ ਆ। ਫਾਦਰ ਸਾਹਿਬ ਇਹਨਾਂ ਦੇ ਜੇਈ ਰਿਟਾਇਰ ਨੇ, ਜੂਨੀਅਰ ਇੰਜੀਨੀਅਰ ਰਿਟਾਇਰ ਨੇ ਫਰੋਮ ਪੀ ਐਸ ਪੀ ਸੀ ਐਲ ਤੋਂ। ਨੀਡ ਲੜਕੀ ਕਿਹੋ ਜਿਹੀ ਚਾਹੀਦੀ ਦੱਸਦੇ ਆ ਜੀ। Medical line B S C medical nursing and nursing job, IELTS I E L T S clear girl. ਲੜਕੀ ਦੀ ਮੈਡੀਕਲ ਲਾਈਨ ਹੋਵੇ, ਬੀਐਸਸੀ ਨਰਸਿੰਗ ਕੀਤੀ ਹੋਵੇ ਤੇ ਆਈਲੈਟਸ ਵਗੈਰਾ ਕਲੀਅਰ ਹੋਵੇ। ਸਕਰੀਨ ਤੇ ਇਹਨਾਂ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਟਲੀ ਤੋਂ ਜੱਟ ਸਿੱਖ ਲੜਕਾ, ਤਰਨ ਤਾਰਨ ਸਾਹਿਬ ਏਰੀਆ, ਅਠਾਈ ਸਾਲ ਉਮਰ, ਤਲਾਕਸ਼ੁਦਾ ਜੀ ਇਹ ਲੜਕਾ। ਇਟਲੀ ਵਿੱਚ ਪੱਕੇ ਤੌਰ ਤੇ ਪੀਆਰ ਆ, ਤਿੰਨ ਸਾਲ ਹੋ ਗਏ ਇਹਨਾਂ ਨੂੰ ਉੱਥੇ ਗਿਆ ਨੂੰ। ਪਿਤਾ ਜੀ ਇਹਨਾਂ ਦੇ ਦੁੱਧ ਦੀ ਡੇਅਰੀ ਕਰਦੇ ਨੇ, ਇੱਕ ਕਿੱਲਾ ਪ੍ਰਾਪਰਟੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੁਆਰੀ ਜਾਂ ਤਲਾਕਸ਼ੁਦਾ ਹੋਵੇ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਕੋਈ ਵੇਰਵਾ ਬੋਲਣ ਲੱਗਿਆ ਤੋਂ ਗਲਤ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।